ਨਾ ਨਾ, ਪਲੀਜ਼ ਰੋਂਗ ਨਾ ਜਾਓ, ਵਾਪਸੀ ਲਓ। ਜਿਹੜਾ ਚਲਾਨ ਕਰੂਗਾ ਬੰਦੇ ਦਾ ਵਾਪਸ। ਜੋ ਰੂਲ ਹੈ, ਰੂਲ ਦੇ ਮੁਤਾਬਕ ਚੱਲੋ। ਉਧਰ ਹੀ ਚੱਲੋ। ਜਿਹੜਾ ਚਲਾਨ ਕਰੂਗਾ ਫਿਰ ਮੈਂ ਟ੍ਰੈਫਿਕ ਨੂੰ ਲੈ ਕੇ ਅੱਜ ਮੇਨ ਜਿਹੜੀ ਮਹਾਂ ਪੰਚਾਇਤ ਕਿਸਾਨਾਂ ਵੱਲੋਂ ਰੱਖੀ ਗਈ ਹੈ, ਉਹਦੇ ਜਾਮ ਨੂੰ ਲੈ ਕੇ ਮੇਨ ਮੁੱਖ ਕਾਰਨ ਕਰਕੇ ਹੈ ਵੀ ਪਿਛਲੀ ਵਾਰੀ ਜਦੋਂ ਮਹਾਂ ਪੰਚਾਇਤ ਹੋਈ ਸੀ, ਜਾਮ ਬਹੁਤ ਭਾਰੀ ਲੱਗਿਆ ਸੀਗਾ। ਉਹਨੂੰ ਲੈ ਕੇ ਅੱਜ ਜਿੰਨੀਆਂ ਵੀ ਆਪਣਾ ਅੰਤਰਰਾਸ਼ਟਰੀ ਮਾਰਗ ਹੈ ਜਿਹੜਾ, ਇਹ 'ਤੇ ਕਿਸੇ ਤਰ੍ਹਾਂ ਦੀ ਕੋਈ ਗੱਡੀ, ਵਹੀਕਲ ਵਗੈਰਾ ਜੋ ਟ੍ਰੈਫਿਕ ਦੀ ਰੁਕਾਵਟ ਨਾ ਬਣੇ। ਇਸ ਕਰਕੇ ਜਿਹੜੀਆਂ ਗੱਡੀਆਂ ਰੋਡ ਤੇ ਖੜੀਆਂ ਨੇ, ਉਹ ਟੋ ਵੈਨ ਕਰਕੇ ਚੁਕਵਾ ਕੇ ਉਹਨਾਂ ਦਾ ਰੋਂਗ ਪਾਰਕਿੰਗ ਦਾ ਚਲਾਨ ਕੀਤਾ ਜਾ ਰਿਹਾ। ਤੇ ਤਿੰਨ ਜਾਂ ਚਾਰ ਅਸੀਂ ਚਲਾਨ ਕਰ ਚੁੱਕੇ ਹਾਂ। ਬਾਕੀ ਇਹਨੂੰ ਅਪੀਲ ਤੇ ਸਾਰਿਆਂ ਨੂੰ ਗੱਡੀਆਂ ਚੁਕਵਾਤੀਆਂ ਨੇ। ਬਾਕੀ ਫਿਰ ਵੀ ਮੇਰੀ ਇਧਰਲੇ ਪਾਸੇ, ਦੋਨੋਂ ਪਾਸੇ ਜਿਹੜੀ ਮਾਰਕੀਟ ਹੈ, ਦੁਕਾਨਦਾਰਾਂ ਨੂੰ ਤੇ ਪਬਲਿਕ ਨੂੰ ਅਪੀਲ ਹੈ ਵੀ ਰਾਸ਼ਟਰੀ ਮਾਰਗ ਹੋਣ ਕਰਕੇ ਵੀ ਰੋਡ ਤੇ ਗੱਡੀ ਕੋਈ ਵੀ ਖੜੀ ਨਾ ਕੀਤੀ ਜਾਵੇ, ਤਾਂ ਕਿ ਸਾਨੂੰ ਮਜਬੂਰ ਹੋ ਕੇ ਅਫਸਰਾਂ ਵਾਲਾਂ ਦੇ ਹੁਕਮ ਮੁਤਾਬਕ ਸਾਨੂੰ ਟ੍ਰੈਫਿਕ ਚਲਾਨ ਕਰਨੇ ਪੈਣ।
ਆਉਣ ਵਾਲੇ ਸਮੇਂ ਜਾਰੀ ਰਹੂਗਾ ਜੀ ਇਹ?
ਆਉਣ ਵਾਲੇ ਸਮੇਂ 'ਚ ਬਿਲਕੁਲ ਜਾਰੀ ਰਹੂਗਾ। ਫਿਰ ਦੁਬਾਰਾ ਮੈਂ ਅਪੀਲ ਕਰਦਾ ਦੁਕਾਨਦਾਰ ਭਰਾਵਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਰੋਡ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵਹੀਕਲ ਜਾਂ ਗੱਡੀ ਨਾ ਖੜੀ ਜਾਵੇ ਜੋ ਟ੍ਰੈਫਿਕ ਦੇ ਵਿੱਚ ਵਿਘਨ ਪਵੇ।